ਵੈਸੇ ਹੀ ਕਦੇ-ਕਦੇ ਹੌਲ ਜਿਹਾ ਉੱਠਦਾ ਵੀ ਕਦੇ ਗਰੀਬਾਂ ਦੀ ਗੱਲ ਵੀ ਕਰ ਲਈਏ। ਉਂਝ ਸੱਤਾਧਾਰੀ ਧਿਰ ਭਾਵੇਂ ਗਰੀਬ ਵਿਰੋਧੀ ਕਿੰਨੇ ਮਰਜ਼ੀ ਕਾਨੂੰਨ ਲੈ ਕੇ ਆ ਜਾਵੇ, ਪਰ ਮਜਾਲ ਆ ਸੱਤਾ ਦੇ ਵਿੱਚ ਰਹਿੰਦਿਆਂ ਕਿਸੇ ਦੀ ਜ਼ੁਬਾਨ ਖੁੱਲ੍ਹ ਜੇ। ਉਂਝ ਕਹਿਣ ਨੂੰ ਕੇਂਦਰ ਵਿੱਚ ਭਾਵੇਂ ਚੁਰਾਸੀ ਐਮਪੀ ਐਸਸੀ ਵਰਗ ਵਿੱਚੋਂ ਆ ਤੇ ਪੰਜਾਬ ਵਿੱਚੋਂ ਚੌਂਤੀ ਵਿਧਾਇਕ ਇਸੇ ਵਰਗ ਵਿੱਚੋਂ ਆ, ਪਰ ਕੁਰਸੀ ਤੱਕ ਪਹੁੰਚਦਿਆਂ ਪਹੁੰਚਦਿਆਂ ਇਹਨਾਂ ਦੀ ਨਿਗਾਹ ਘਟ ਜਾਂਦੀ ਆ ਤੇ ਫਿਰ ਇਹਨਾਂ ਨੂੰ ਐਸਸੀ ਆਮ ਲੋਕ ਆ ਜਿਹੜੇ ਉਹ ਦਿਖਣੋਂ ਬੰਦ ਹੋ ਜਾਂਦੇ ਆ। ਅਜਿਹਾ ਹੀ ਪਿਛਲੇ ਦਿਨੀ ਨਰੇਗਾ ਦਾ ਨਾਂ ਬਦਲਣ ਸਮੇਂ ਹੋਇਆ, ਜਦੋਂ ਨਰੇਗਾ ਦਾ ਨਾਂ ਬਦਲ ਕੇ VB G-RAM-G ਰੱਖਿਆ ਗਿਆ ਤਾਂ ਭਾਰਤ ਵਿੱਚੋਂ ਬਹੁਤੇ ਐਮਪੀ ਅਤੇ ਐਮਐਲਏ ਦੇ ਮੂੰਹ ਆ ਜਿਹੜੇ ਉਹ ਬੰਦ ਹੋ ਗਏ। ਕਿਸੇ ਨੇ ਇਹਦੇ ਤੇ ਜ਼ਿਆਦਾ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਦ ਕਿ ਇਹ ਮਾਮਲਾ ਭਾਰਤ ਦੇ ਬਹੁਤੇ ਬਹੁਜਨਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਕਿਉਂਕਿ ਦੋ ਹਜ਼ਾਰ ਪੰਜ ਵਿੱਚ ਸ਼ੁਰੂ ਕੀਤੀ ਇਸ ਸਕੀਮ ਨਾਲ ਵੀਹ ਸੌ ਤੇਈ ਚੌਵੀ ਦੇ ਡਾਟਾ ਮੁਤਾਬਕ ਆ ਜਿਹੜਾ ਉਹ ਅੱਠ ਕਰੋੜ ਤੋਂ ਜ਼ਿਆਦਾ ਲੋਕਾਂ ਨੇ ਕੰਮ ਕੀਤਾ ਅਤੇ ਵੀਹ ਸੌ ਚੌਵੀ ਦੇ ਹੀ ਡਾਟਾ ਦੇ ਅਨੁਸਾਰ ਆ ਜਿਹੜਾ ਉਹ ਇਸੇ ਸਕੀਮ ਦੇ ਤਹਿਤ ਤੇਰਾਂ ਕਰੋੜ ਦੋ ਲੱਖ ਲੋਕ ਆ ਜਿਹੜੇ ਉਹ ਰਜਿਸਟਰਡ ਆ ਅਤੇ ਲਗਾਤਾਰ ਆ ਜਿਹੜਾ ਇਸ ਸਕੀਮ ਦਾ ਲਾਭ ਲੈ ਰਹੇ ਆ। ਪਰ ਹੁਣ ਇਸ ਸਕੀਮ ਨੂੰ ਬਦਲਣ ਤੇ ਇਸ ਦੀ ਨਾਂ ਤਬਦੀਲੀ ਨੂੰ ਲੈ ਕੇ ਆ ਜਿਹੜਾ ਉਹ ਬਹੁਤ ਵੱਡਾ ਸਿਆਸੀ ਯੁੱਧ ਆ ਜਿਹੜਾ ਉਹ ਛਿੜਿਆ ਹੋਇਆ ਨਜ਼ਰ ਆ ਰਿਹਾ। ਭਾਵੇਂ ਪਿਛਲੇ ਦਿਨੀ ਇਸ ਬਿੱਲ ਦੇ ਸੰਸਦ ਵਿੱਚ ਪੇਸ਼ ਹੋਣ ਸਮੇਂ ਵਿਰੋਧੀ ਧਿਰ ਦੇ ਮੁੱਖ ਨੇਤਾ ਰਾਹੁਲ ਗਾਂਧੀ ਗੈਰ ਹਾਜ਼ਰ ਸਨ, ਪਰ ਫਿਰ ਵੀ ਕਾਂਗਰਸ ਪਾਰਟੀ ਦੇ ਕੁਝ ਵਰਕਰਾਂ ਵੱਲੋਂ ਇਸ ਦੀ ਕਰੜੀ ਆਲੋਚਨਾ ਜਿਹੜੀ ਉਹ ਕੀਤੀ ਗਈ। ਕਈਆਂ ਨੇ ਇਸ ਨੂੰ ਹਿੰਦੂਤਵੀ ਨੀਤੀ ਦਾ ਅਗਲਾ ਏਜੰਡਾ ਦੱਸਿਆ ਤੇ ਕਿਸੇ ਨੇ ਇਸ ਨੂੰ ਮਹਾਤਮਾ ਗਾਂਧੀ ਵਿਰੋਧੀ ਕਦਮ ਕਰਾਰ ਦਿੱਤਾ। ਇੰਨਾ ਹੀ ਨਹੀਂ, ਪਿਛਲੇ ਦਿਨੀ ਬੰਗਾਲ ਵਿੱਚ ਵੀ ਇਸ ਕਾਨੂੰਨ ਵਿਰੋਧੀ ਸੁਰਾਂ ਜਿਹੜੀਆਂ ਉਹ ਸੁਣੀਆਂ ਗਈਆਂ, ਜਿਹਦੇ ਵਿੱਚ ਕਿਹਾ ਗਿਆ ਕਿ ਮਹਾਤਮਾ ਗਾਂਧੀ ਦਾ ਨਾਂ ਹਟਾਉਣਾ ਕਿਤੇ ਨਾ ਕਿਤੇ ਬੰਗਾਲ ਵਿਰੋਧੀ ਕਦਮ ਆ, ਕਿਉਂਕਿ ਮਹਾਤਮਾ ਗਾਂਧੀ ਨੂੰ ਮਹਾਤਮਾ ਦਾ ਖਿਤਾਬ ਆ ਜਿਹੜਾ ਉਹ ਰਵਿੰਦਰਨਾਥ ਟੈਗੋਰ ਵੱਲੋਂ ਦਿੱਤਾ ਗਿਆ ਸੀ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਹੀ ਇਸ ਸਕੀਮ ਦਾ ਨਾਂ ਜਿਹੜਾ ਉਹ ਪੂਜਿਆ ਬਾਪੂ ਗ੍ਰਾਮੀਣ ਰੁਜ਼ਗਾਰ ਯੋਜਨਾ ਰੱਖਿਆ ਗਿਆ ਸੀ, ਜਿਸ ਨੂੰ ਬਦਲ ਕੇ VB G-RAM-G ਕੀਤਾ ਗਿਆ। ਇਹਦਾ ਪੂਰਾ ਨਾਂ ਜੇਕਰ ਦੇਖੀਏ ਤਾਂ ਵਿਕਸਿਤ ਭਾਰਤ ਗਰੰਟੀ ਫਾਰ ਰੁਜ਼ਗਾਰ ਐਂਡ ਆਜੀਵਿਕਾ ਮਿਸ਼ਨ ਆ ਜਿਹੜਾ ਉਹ ਰੱਖਿਆ ਗਿਆ ਹੁਣ ਇਸ ਟਾਈਮ। ਭਾਵੇਂ ਨਾਮ ਕਾਫੀ ਦਿਲ ਲੁਭਾਉਣਾ ਲੱਗ ਰਿਹਾ ਤੇ ਲੰਬਾ ਜਿਹਾ ਲੱਗ ਰਿਹਾ, ਦਿਲ ਨੂੰ ਚੰਗਾ ਜਿਹਾ ਮਹਿਸੂਸ ਹੋ ਰਿਹਾ, ਪਰ ਇਸ ਤਹਿਤ ਰੁਜ਼ਗਾਰ ਮਿਲਣ ਦੀ ਥਾਂ ਜਿਹੜਾ ਰੁਜ਼ਗਾਰ ਖੁੱਸਣ ਦੇ ਕਾਫੀ ਚਾਂਸ ਵੱਧ ਗਏ ਆ। ਇਹ ਮੈਂ ਨਹੀਂ ਕਹਿੰਦਾਗਾ, ਸਗੋਂ ਬਹੁਤ ਸਾਰੇ ਹੋਰ ਵਿਰੋਧੀ ਧਿਰ ਦੇ ਨੇਤਾ ਕਹਿ ਰਹੇ ਆ, ਇੱਥੋਂ ਤੀਕ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਇਸ ਗੱਲ ਦੀ ਜ਼ਿਕਰ ਕਰ ਰਹੇ ਹੈਗੇ ਆ। ਇਸੇ ਕਰਕੇ ਆ ਜਿਹੜਾ ਜਿੱਥੇ ਪੰਜਾਬ ਵਿੱਚ ਸੱਤਾਧਾਰੀ ਧਿਰ ਇਸ ਦਾ ਵਿਰੋਧ ਕਰ ਰਹੀ ਆ, ਉੱਥੇ ਵਿਰੋਧੀ ਧਿਰਾਂ ਵੱਲੋਂ ਵੀ ਇਸ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਭਾਵੇਂ ਇਸ ਕਾਨੂੰਨ ਦਾ ਵਿਰੋਧ ਕਰਨ ਦੀ ਆੜ ਹੇਠ ਸਾਰੀਆਂ ਬੀਜੇਪੀ ਵਿਰੋਧੀ ਪਾਰਟੀਆਂ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੀਆਂ, ਪਰ ਫਿਰ ਵੀ ਇਸ ਕਾਨੂੰਨ ਦੇ ਗੰਭੀਰ ਪਹਿਲੂਆਂ ਬਾਰੇ ਆਮ ਲੋਕਾਂ ਤੱਕ ਆਵਾਜ਼ ਪਹੁੰਚਣੀ ਜ਼ਰੂਰੀ ਆ। ਆਵਾਜ਼ ਪਹੁੰਚਣੀ ਇਸ ਕਰਕੇ ਜ਼ਰੂਰੀ ਆ, ਭਾਵੇਂ ਬੋਲ ਕੋਈ ਵੀ ਰਿਹਾ ਹੋਵੇ, ਪਰ ਜੇਕਰ ਉਹ ਤੁਹਾਡੇ ਹਿੱਤ ਦੇ ਲਈ ਬੋਲ ਰਿਹਾ ਹੋਵੇ, ਤੁਹਾਡੇ ਖਿਲਾਫ ਕੋਈ ਉਸ ਤਰ੍ਹਾਂ ਦਾ ਸ਼ੜਯੰਤਰ ਰਚਿਆ ਜਾ ਰਿਹਾ ਹੋਵੇ, ਤਾਂ ਉਹ ਗੱਲ ਆ ਜਿਹੜੀ ਤੁਹਾਨੂੰ ਸੁਣਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਵੈਸੇ ਵੀ ਅੱਜ ਕੱਲ ਇਹ ਟ੍ਰੈਂਡ ਬਣਿਆ ਹੋਇਆ ਕਿ ਤੀਹ ਸਕਿੰਟਾਂ ਦੀ ਜਾਂ ਇੱਕ ਮਿੰਟ ਦੀ ਰੀਲ ਦੇ ਵਿੱਚ ਕੋਈ ਤੱਤੀ ਤੱਤੀ ਫੱਟੀ ਫੱਟੀ ਗੱਲ ਆ ਜਿਹੜੀ ਉਹ ਸਾਡੇ ਸਾਹਮਣੇ ਆ ਜੇ ਤੇ ਅਸੀਂ ਉਸ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਈਏ ਤੇ ਬਸ ਇੰਨੇ ਦੇ ਨਾਲ ਹੀ ਆ ਜਿਹੜਾ ਅਸੀਂ ਆਪਦੇ ਗਿਆਨ ਦੀ ਤ੍ਰਿਪਤੀ ਕਰ ਲੈਂਦੇ ਆ ਤੇ ਮਜ਼ਦੂਰ ਵਰਗ ਤੀਕ ਬਣਦੀ ਜਾਣਕਾਰੀ ਜਿਹੜੀ ਪਹੁੰਚ ਜਾਂਦੀ ਹੈਗੀ ਹੈ ਤੇ ਲੋਕ ਵੀ ਗੈਰ ਗੰਭੀਰ ਗੱਲਾਂ ਸੁਣ ਕੇ ਜਿਹੜਾ ਉਹ ਜ਼ਿਆਦਾ ਖੁਸ਼ ਹੁੰਦੇ ਆ। ਪਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜੋ ਵੀ ਆਵਾਜ਼ ਗੰਭੀਰ ਆ, ਜੋ ਲੋਕਾਂ ਦੇ ਰੁਜ਼ਗਾਰ ਦੇ ਨਾਲ ਜੁੜੀ ਹੋਈ ਆ, ਲੋਕਾਂ ਦੇ ਜੀਵਨ ਦੇ ਨਾਲ ਜੁੜੀ ਹੋਈ ਆ, ਉਹ ਤੁਹਾਡੇ ਤੱਕ ਪਹੁੰਚੇ। ਇਸ ਕਰਕੇ ਤੁਹਾਡੇ ਲਈ ਵੀਡੀਓ ਆ ਜਿਹੜੀ ਉਹ ਕ੍ਰੀਏਟ ਕਰਦੇ ਰਹਿੰਦੇ ਆ। ਤੇ ਭਾਵੇਂ ਜੇਕਰ ਦੇਖੀਏ ਤਾਂ ਆਮ ਆਦਮੀ ਪਾਰਟੀ ਭਾਵੇਂ ਨਰੇਗਾ ਪ੍ਰਤੀ ਆ ਜਿਹੜਾ ਪਿਛਲੇ ਚਾਰ ਸਾਲਾਂ ਦੇ ਦੌਰਾਨ ਕੋਈ ਗੰਭੀਰਤਾ ਦਿਖਾਉਂਦੀ ਹੋਈ ਨਜ਼ਰ ਨਹੀਂ ਆਈਗੀ, ਕਿਉਂਕਿ ਪਿਛਲੇ ਕਾਨੂੰਨ ਮੁਤਾਬਕ ਜਿਹੜਾ ਸੌ ਦਿਨ ਦੇ ਰੁਜ਼ਗਾਰ ਦੀ ਗਾਰੰਟੀ ਦਿੱਤੀ ਸੀ। ਤੇ ਤੁਹਾਨੂੰ ਨਾਲ ਹੀ ਲਾਗਵੀਂ ਗੱਲ ਇਹ ਵੀ ਦੱਸ ਦਈਏ ਕਿ ਸੌ ਦਿਨਾਂ ਦੇ ਰੁਜ਼ਗਾਰ ਦੀ ਗਾਰੰਟੀ ਦੇ ਤਹਿਤ ਆ ਜਿਹੜਾ ਉਹ ਦਸ ਪਰਸੈਂਟ ਹਿੱਸਾ ਜਿਹੜਾ ਕੰਮ ਚਲਾਉਣ ਦੇ ਲਈ ਪੰਜਾਬ ਸਰਕਾਰ ਨੇ ਪਾਉਣਾ ਸੀਗਾ, ਪਰ ਦਸ ਪਰਸੈਂਟ ਹਿੱਸਾ ਵੀ ਪੰਜਾਬ ਸਰਕਾਰ ਨਹੀਂ ਪਾ ਸਕੀ। ਇਸੇ ਕਰਕੇ ਜੇਕਰ ਪੰਜਾਬ ਦੇ ਵਿੱਚੋਂ ਦੇਖੀਏ ਤਾਂ ਇਹ ਔਸਤ ਕੱਢਣੀ ਹੋਵੇ ਤਾਂ ਸੌ ਦਿਨਾਂ ਦੇ ਪਿੱਛੇ ਮਸਾਂ ਤੀਹ ਤੋਂ ਲੈ ਕੇ ਚਾਲੀ ਦਿਨ ਹੀ ਕੰਮ ਚੱਲਦਾ ਸੀ ਤੇ ਬਾਅਦ ਵਿੱਚ ਫੇਰ ਮਜ਼ਦੂਰ ਤਬਕਾ ਜਿਹੜਾ ਉਹ ਧਰਨਿਆਂ ਦੇ ਉੱਤੇ ਰਹਿੰਦਾ ਹੋਇਆ ਦਿਖਾਈ ਦਿੰਦਾ ਸੀਗਾ ਸਾਨੂੰ। ਤੇ ਬਹੁਤ ਸਾਰੇ ਧਰਨਿਆਂ ਦੀ ਕਵਰੇਜ ਆ ਜਿਹੜੀ ਅਸੀਂ ਕੀਤੀ ਤੇ ਉਹ ਤੁਸੀਂ ਦੇਖੀ ਵੀ ਆ। ਤੇ ਇਸੇ ਤਰੀਕੇ ਨਾਲ ਕੰਮ ਦੀ ਮੰਗ ਕਰਦਾ ਰਿਹਾ, ਪਰ ਮਾਨ ਸਰਕਾਰ ਨੇ ਉਹਨਾਂ ਮਜ਼ਦੂਰਾਂ ਦੀ ਇੱਕ ਵੀ ਮੰਗ ਨਹੀਂ ਸੁਣੀ। ਇੰਨਾ ਹੀ ਨਹੀਂ, ਮਾਨ ਸਰਕਾਰ ਨੇ ਪਿਛਲੇ ਚਾਰ ਸਾਲਾਂ ਦੇ ਕਾਰਜਕਾਲ ਦੌਰਾਨ ਆ ਜਿਹੜਾ ਉਹ ਇੱਕ ਵੀ ਮੀਟਿੰਗ ਮਜ਼ਦੂਰ ਆਗੂਆਂ ਦੇ ਨਾਲ ਨਹੀਂ ਕੀਤੀ ਗਈ। ਪਰ ਹੁਣ ਜਿਵੇਂ ਜਿਵੇਂ ਸੱਤਾ ਦੀ ਡੋਰ ਹੱਥਾਂ ਵਿੱਚੋਂ ਨਿਕਲਦੀ ਜਾ ਰਹੀ ਹੈ, ਉਵੇਂ ਉਵੇਂ ਫਿਰ ਮਾਨ ਸਾਹਿਬ ਵੱਲੋਂ ਸੰਤ ਰਾਮ ਉਦਾਸੀ ਦੇ ਗੀਤਾਂ ਨੂੰ ਰੱਟੇ ਲਗਾਏ ਜਾ ਰਹੇ ਆ। ਹੁਣ ਫਿਰ ਮਾਨ ਸਾਹਿਬ ਵੱਲੋਂ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਵਾਲੇ ਗੀਤ ਆ ਜਿਹੜੇ ਉਹ ਗਾਏ ਜਾਣਗੇ। ਹੁਣ ਫਿਰ ਮਾਨ ਸਾਹਿਬ ਨੇ ਕੱਲ ਸੁੱਖ ਫਾਰਮ ਵਿੱਚੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਤੀਹ ਦਸੰਬਰ ਨੂੰ ਜੋ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਊਗਾ, ਉਹਦੇ ਵਿੱਚ ਮਨਰੇਗਾ ਦਾ ਨਾਂ ਬਦਲਣ ਅਤੇ ਇਸ ਦੇ ਕਾਨੂੰਨੀ ਢਾਂਚੇ ਵਿੱਚ ਬਦਲਾਵ ਲਿਆਉਣ ਨੂੰ ਲੈ ਕੇ ਮਤਾ ਜਿਹੜਾ ਉਹ ਪੇਸ਼ ਹੋਊਗਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸੈਸ਼ਨ ਦੌਰਾਨ ਸਾਰੀਆਂ ਪਾਰਟੀਆਂ ਦੇ ਮੈਂਬਰਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਊਗਾ ਅਤੇ ਭਾਜਪਾ ਦੇ ਆਗੂਆਂ ਨੂੰ ਵੀ ਇਸ ਸੰਬੰਧੀ ਗੱਲ ਰੱਖਣ ਦਾ ਪੂਰਾ ਮੌਕਾ ਮਿਲੂਗਾ। ਤੇ ਉਹਨਾਂ ਨੇ ਕਿਹਾ ਕਿ ਫੇਰ ਹੀ ਪਤਾ ਲੱਗੂਗਾ ਕਿ ਨਰੇਗਾ ਵਿਰੋਧੀ ਅਤੇ ਮਜ਼ਦੂਰ ਵਿਰੋਧੀ ਕੌਣ ਆ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਯੂਨੀਵਰਸਿਟੀ, ਬਿਜਲੀ ਸੋਧ ਬਿੱਲ ਜਿਹੀਆਂ ਕੇਂਦਰੀ ਨੀਤੀਆਂ ਦੀ ਕਰੜੀ ਆਲੋਚਨਾ ਕੀਤੀ। ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਛਾਏ ਹੋਏ ਡਾਇਨਾਸੌਰਾਂ ਨੇ ਵੀ ਇਸ ਕਾਨੂੰਨ ਵਿਰੋਧੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ ਆ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਸ ਕਾਨੂੰਨ ਦੀ ਕਰੜੀ ਆਲੋਚਨਾ ਕੀਤੀ ਜਾ ਰਹੀ ਆ। ਉਹਨਾਂ ਨੇ ਕੱਲ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਸ ਕਾਨੂੰਨ ਤਹਿਤ ਲਾਗਤ ਦਾ ਚਾਲੀ ਫੀਸਦੀ ਪੈਸਾ ਜਿਹੜਾ ਉਹ ਸੂਬਾ ਸਰਕਾਰਾਂ ਨੂੰ ਅਦਾ ਕਰਨਾ ਪਊਗਾ। ਪਹਿਲਾਂ ਵਾਲੇ ਜੇਕਰ ਕਾਨੂੰਨ ਦੀ ਗੱਲ ਕਰੀਏ ਤਾਂ ਉਸ ਕਾਨੂੰਨ ਦੇ ਅਨੁਸਾਰ ਆ ਜਿਹੜਾ ਸਿਰਫ ਤੇ ਸਿਰਫ ਦਸ ਪਰਸੈਂਟ ਪੈਸਾ ਜਿਹੜਾ ਉਹ ਸੂਬਾ ਸਰਕਾਰਾਂ ਨੂੰ ਅਦਾ ਕਰਨਾ ਪੈਂਦਾ ਸੀ, ਪਰ ਹੁਣ ਆ ਜਿਹੜਾ ਉਹ ਚਾਲੀ ਫੀਸਦੀ ਪੈਸਾ ਜਿਹੜਾ ਉਹ ਸੂਬਾ ਸਰਕਾਰਾਂ ਨੂੰ ਅਦਾ ਕਰਨਾ ਪਊਗਾ। ਉਹਨਾਂ ਇਹ ਖਦਸ਼ਾ ਜ਼ਾਹਿਰ ਕੀਤਾ ਕਿ ਫੰਡ ਦੀ ਇਸ ਸੱਠ ਚਾਲੀ ਦੀ ਅਨੁਪਾਤਕ ਵੰਡ ਅਨੁਸਾਰ ਬਹੁਤੀਆਂ ਸੂਬਾ ਸਰਕਾਰਾਂ ਇਸ ਸੰਬੰਧੀ ਪੈਸੇ ਨਹੀਂ ਦੇ ਸਕਣਗੀਆਂ।
ਜਿਸ ਕਰਕੇ ਕਈਆਂ ਸੂਬਿਆਂ ਵਿੱਚੋਂ ਫੰਡਾਂ ਦੀ ਘਾਟ ਕਾਰਨ ਹੈ ਜਿਹੜਾ ਕੰਮ ਬੰਦ ਹੋ ਜਾਊਗਾ। ਜਿੱਥੇ ਵਿਰੋਧੀ ਧਿਰਾਂ ਮਨਰੇਗਾ ਦੇ ਇਸ ਬਦਲੇ ਕਾਨੂੰਨ ਦਾ ਵਿਰੋਧ ਕਰ ਰਹੀਆਂ ਹਨ, ਉੱਥੇ ਐਸਕੇਐਮ ਵੱਲੋਂ ਵੀ ਇਸ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ। ਕੇਂਦਰੀ ਖਬਰ ਏਜੰਸੀ ਪੀਟੀਆਈ ਅਨੁਸਾਰ ਕੱਲ੍ਹ ਨਵੀਂ ਦਿੱਲੀ ਵਿਖੇ ਸੰਯੁਕਤ ਕਿਸਾਨ ਮੋਰਚਾ ਨੇ ਸੋਮਵਾਰ ਨੂੰ ਪੇਂਡੂ ਰੁਜ਼ਗਾਰ ਯੋਜਨਾ ਮਨਰੇਗਾ ਦੀ ਥਾਂ ਲੈਣ ਵਾਲੇ ਇੱਕ ਨਵੇਂ ਕਾਨੂੰਨ ਦੇ ਪਾਸ ਹੋਣ ਦੇ ਵਿਰੋਧ ਦੇ ਵਿੱਚ ਜਿਹੜਾ ਸੋਲਾਂ ਜਨਵਰੀ ਨੂੰ ਆਲ ਇੰਡੀਆ ਵਿਰੋਧ ਦਿਵਸ ਦਾ ਜਿਹੜਾ ਉਹ ਐਲਾਨ ਕੀਤਾ। ਐਸਕੇਐਮ ਆਗੂਆਂ ਨੇ ਸੋਮਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿੱਥੇ ਉਹਨਾਂ ਮੰਗ ਕੀਤੀ ਕਿ ਵਿਕਸਿਤ ਭਾਰਤ ਗਰੰਟੀ ਫਾਰ ਰੁਜ਼ਗਾਰ ਐਂਡ ਆਜੀਵਿਕਾ ਮਿਸ਼ਨ, ਜਿਹਨੂੰ ਸ਼ਾਰਟ ਦੇ ਵਿੱਚ VB G-RAM-G ਐਕਟ ਕਿਹਾ ਗਿਆ ਹੈਗਾ, ਉਸ ਨੂੰ ਜਿਹੜਾ ਉਹ ਰੱਦ ਕੀਤਾ ਜਾਵੇ। ਉਹਨਾਂ ਨੇ ਸਰਕਾਰ ਨੂੰ ਨਵੇਂ ਲੇਬਰ ਕੋਡ, ਬੀਜ ਬਿੱਲ ਵੀਹ ਸੌ ਪੱਚੀ, ਬਿਜਲੀ ਬਿੱਲ ਵੀਹ ਸੌ ਪੱਚੀ ਨੂੰ ਵਾਪਸ ਲੈਣ ਲਈ ਕਿਹਾ ਅਤੇ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਅਨੁਸਾਰ ਐਮਐਸਪੀ ਦੀ ਗਰੰਟੀ ਦੇਣ ਵਾਲੇ ਕਾਨੂੰਨ ਦੀ ਆਪਣੀ ਮੰਗ ਨੂੰ ਵੀ ਜਿਹੜਾ ਇਸ ਸਮੇਂ ਉਹਨਾਂ ਨੇ ਦੁਹਰਾਇਆ। ਸੋ ਭਾਵੇਂ ਇਸ ਕਾਨੂੰਨ ਤਹਿਤ ਇੱਕ ਸੌ ਪੱਚੀ ਦਿਨਾਂ ਦੇ ਵਾਧੇ ਦੀ ਗੱਲਬਾਤ ਕੀਤੀ ਗਈ ਆ, ਪਰ ਨਾਲ ਹੀ ਇਹ ਵੀ ਗੱਲ ਗੌਰ ਤਲਬ ਹੈ ਕਿ ਇਸ ਕਾਨੂੰਨ ਤਹਿਤ ਸੱਠ ਦਿਨ ਕੰਮ ਨਾ ਦੇਣ ਦੀ ਪ੍ਰੋਵੀਜ਼ਨ ਵੀ ਰੱਖੀ ਗਈ ਹੈ। ਮਤਲਬ ਇਹ ਹੈਗਾ ਕਿ ਸੱਠ ਦਿਨਾਂ ਜਿਹੜਾ ਜਦੋਂ ਖੇਤੀਬਾੜੀ ਦਾ ਸੀਜ਼ਨ ਹੋਊਗਾ, ਉਹਨਾਂ ਦਿਨਾਂ ਦੇ ਵਿੱਚ ਕੰਮ ਆ ਜਿਹੜਾ ਉਹ ਨਹੀਂ ਦਿੱਤਾ ਜਾਊਗਾ। ਸੋ ਲੋਕ ਆ ਜਿਹੜਾ ਇਸ ਕਾਨੂੰਨ ਦਾ ਵਿਰੋਧ ਕਰ ਰਹੇ ਹੈਗੇ ਆ। ਕਾਨੂੰਨ ਬਣ ਚੁੱਕਿਆ। ਸਾਡੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਮੁਰਮੂ ਜੀ ਨੇ ਆ ਜਿਹੜਾ ਪਿਛਲੇ ਦਿਨੀ ਇਸ ਜੋ ਐਕਟ ਸੀਗਾ ਇਸ ਦੇ ਉੱਤੇ ਦਸਤਖਤ ਕਰਕੇ ਆ ਜਿਹੜਾ ਇਸ ਨੂੰ ਕਾਨੂੰਨੀ ਰੂਪ ਆ ਜਿਹੜਾ ਉਹ ਦੇ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਸਿੱਟੇ ਨਿਕਲਦੇ ਹੈਗੇ ਇਸ ਕਾਨੂੰਨ ਸੰਬੰਧੀ, ਉਹ ਆਉਣ ਵਾਲਾ ਸਮਾਂ ਦੱਸੂਗਾ, ਪਰ ਫਿਲਹਾਲ ਵਿਰੋਧੀ ਧਿਰਾਂ ਤੇ ਲੋਕ ਆ ਜਿਹੜੇ ਇਸ ਦਾ ਵਿਰੋਧ ਕਰ ਰਹੇ ਹੈਗੇ ਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।